ਨਾ ਗਿਣ, ਆਪਣੇ ਹਿਰਦੇ ਵਿੱਚ ਵੀ ਸਾਉਣ ਮਨਾ, ਤੇਰੇ ਅੰਦਰ ਕਿਤੇ ਵਾਹਿਗੁਰੂ ਦੇ ਨਾਲ ਪ੍ਰੇਮ ਬਣੇ। ਅੱਜ ਮਹਾਰਾਜ ਨੇ ਆਖਿਆ, ਸਾਵਨ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਸਾਉਣ ਦੇ ਮਹੀਨੇ ਵਿੱਚ ਜੀਵ ਰੂਪੀ ਇਸਤਰੀ ਮੌਲਵੀ ਕੰਮ, ਉਹਦਾ ਵਾਹਿਗੁਰੂ ਦੇ ਚਰਨ ਕਮਲਾਂ ਨਾਲ ਪਿਆਰ ਬਣ ਗਿਆ। ਅਗਲਾ ਬਚਨ ਹੈ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਮਨ ਤੇ ਤਨ ਸੱਚੇ ਨਾਮ ਵਿੱਚ ਰੰਗਿਆ ਗਿਆ, ਇੱਕ ਨਾਮ ਆਧਾਰ ਬਣ ਗਿਆ ਉਹਦਾ। ਮਨ ਤੇ ਤਨ ਵਾਹਿਗੁਰੂ ਦੇ ਨਾਮ ਵਿੱਚ ਰੰਗੇ ਹੋਏ। ਜਦੋਂ ਇਹ ਪੰਕਤੀਆਂ ਦੀ ਵਿਆਖਿਆ ਹੋਏਗੀ ਤੇ ਨਜ਼ਰ ਜਾਂਦੀ ਭਾਈ ਤਾਰੂ ਸਿੰਘ ਵੱਲ, ਜਿਹਦਾ ਮਨ ਤੇ ਤਨ ਵਾਹਿਗੁਰੂ ਦੇ ਨਾਮ ਵਿੱਚ ਰਤਾ ਹੋਇਆ ਤੇ ਇੱਕੋ ਨਾਮ ਸੱਚ ਉਹਦਾ ਆਧਾਰ ਹੈ। ਪੂਹਲੇ ਪਿੰਡ ਵਿੱਚ ਭਾਈ ਤਾਰੂ ਸਿੰਘ ਜੀ ਦਾ ਜਨਮ ਸੰਨ 1720 ਵਿੱਚ ਹੋਇਆ। ਪੁਰਾਤਨ ਲਿਖਤਾਂ 'ਚ ਮਿਲਦਾ ਵੀ ਪਿਤਾ ਦਾ ਨਾਮ ਭਾਈ ਜੋਧ ਸੀ, ਜਿਹੜੇ ਅਕਾਲ ਚਲਾਣਾ ਕਰ ਚੁੱਕੇ ਨੇ। ਮਾਤਾ ਦਾ ਨਾਮ ਪ੍ਰੇਮ ਕੌਰ ਸੀ। ਇੱਕ ਭੈਣ ਨਾਮ ਤਾਰੋ ਹੈ। ਤੇ ਭਾਈ ਤਾਰੂ ਸਿੰਘ ਸਾਧ ਸੰਗਤ ਜੀ, ਜਿਨ੍ਹਾਂ ਦੀ ਸ਼ਹਾਦਤ ਵਾਲਾ ਅੱਜ ਦਿਨ ਪੁਰਬ ਹੈ, ਨਾ ਤੇ ਉਹ ਬਹੁਤਾ ਵੱਡਾ ਕੋਈ ਜਥੇਦਾਰ ਸੀ, ਨਾ ਕੋਈ ਆਗੂ ਸੀ, ਮੋਹਰੀ ਸੀ, ਉਹ ਪਿੰਡ ਵਿੱਚ ਰਹਿਣ ਵਾਲਾ ਇੱਕ ਆਮ ਜਿਹਾ ਜ਼ਿਮੀਂਦਾਰ ਇਨਸਾਨ ਸੀ। ਤੇ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, 1720 ਵਿੱਚ ਭਾਈ ਤਾਰੂ ਸਿੰਘ ਦਾ ਜਨਮ ਹੈ ਪੂਹਲੇ ਨਗਰ। 1745 ਵਿੱਚ ਉਹਨਾਂ ਨੂੰ ਲਾਹੌਰ ਖੋਪੜ ਲਾਹਿਆ ਗਿਆ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। 25 ਕੁ ਸਾਲ ਦੀ ਉਮਰ ਸੀ ਭਾਈ ਤਾਰੂ ਸਿੰਘ ਦੀ। ਉਹਨਾਂ ਦਾ ਦੋਸ਼ ਕੀ ਹੈ? ਥੋੜ੍ਹੇ ਅੱਖਰਾਂ 'ਚ ਕਹਿ ਕੇ ਮੈਂ ਸਮੇਂ ਦਾ ਲਿਹਾਜ਼ ਰੱਖਣਾ ਹੈ, ਸਮਾਪਤੀ ਵੱਲ ਜਾਵਾਂਗਾ। ਭਾਈ ਤਾਰੂ ਸਿੰਘ ਬਾਰੇ ਸਰਦਾਰ ਰਤਨ ਸਿੰਘ ਭੰਗੂ ਹੋਰਾਂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਹੈ, ਕਹਿੰਦੇ ਨੇ, ਹਠੀ ਜਪੀ ਤਪੀ ਸੂਚੋ ਨਿਹੰਗ ਤਾਰੂ ਸਿੰਘ ਭਾਈ। ਹਠੀ ਜਪੀ ਤਪੀ ਸੂਚੋ ਨਿਹੰਗ ਤਾਰੂ ਸਿੰਘ ਭਾਈ। ਹਠੀ ਦਾ ਅਰਥ ਇਹ ਨਹੀਂ ਵੀ ਪੁੱਠਾ ਲਟਕ ਕੇ ਤਪ ਕਰਨ ਵਾਲਾ ਨਹੀਂ, ਉਹ ਗੁਰੂ ਦੇ ਪ੍ਰੇਮ ਵਿੱਚ ਹਠ ਵਿੱਚ ਸਿੱਖੀ ਕਮਾਉਣ ਵਾਲਾ ਹੈ। ਸਾਨੂੰ ਜੀਵਨ ਵਿੱਚ ਸਿੱਖੀ ਕਮਾਉਂਦਿਆਂ ਡਿੱਗੋ ਡੋਲੇ ਬਹੁਤ ਲੱਗਦੇ ਨੇ।
ਕਿਸੇ ਤੋਂ ਕਿਹੜੀ ਗੱਲ ਸੁਣਨੀ ਪਈ, ਕਿਸੇ ਤੋਂ ਕਿਹੜੀ ਸੁਣਨੀ ਪਈ, ਉਹ ਹੱਠ ਵਿੱਚ ਚੱਲਣਾ ਪੈਂਦਾ ਹੈ, ਉਹ ਹੱਠ ਵਿੱਚ ਸਿੱਖੀ ਕਮਾਉਣ ਵਾਲਾ ਹੈ। ਤੇ ਭਾਈ ਤਾਰੂ ਸਿੰਘ ਨੀਲਾ ਬਾਣਾ ਪਹਿਨਦਾ ਹੈ, ਨੀਲਾ ਚੋਲਾ ਪਹਿਨਦਾ ਹੈ, ਨੀਲੇ ਰੰਗ ਦਾ ਦਸਤਾਰ ਦਮਾਲਾ ਸਜਾਉਂਦਾ ਹੈ, ਕਮਰ ਕੱਸੇ ਵੱਡੀ ਸ੍ਰੀ ਸਾਹਿਬ ਰੱਖਦਾ ਹੈ ਤੇ ਐ ਜਿਵੇਂ ਹਜ਼ੂਰੀਆ ਪਾਇਆ ਤੇ ਕਮਰ ਕੱਸਾ ਪੂਰਾ ਤਿਆਰ ਬਰ ਤਿਆਰ ਰਹਿੰਦਾ ਹੈ। ਸਰਦਾਰ ਰਤਨ ਸਿੰਘ ਭੰਗੂ ਲਿਖਦੇ ਨੇ, ਹੱਠੀ ਜੱਪੀ ਸੂਚੋ, ਹੱਠੀ ਜੱਪੀ ਹੈ ਤੇ ਸੁੱਚਾ ਹੈ, ਉਹਦਾ ਜੀਵਨ ਵਿੱਚ ਊਣਤਾ ਹੀ ਕੋਈ ਨਹੀਂ, ਉਹਦੇ ਜੀਵਨ ਵਿੱਚ ਸਭ ਤਰ੍ਹਾਂ ਕਰਕੇ ਚੜ੍ਹਦੀ ਕਲਾ। ਹੱਠੀ ਜੱਪੀ ਤਪੀ ਸੂਚੋ ਨਿਹੰਗ, ਜੋ ਨਿਹੰਗ ਸਿੰਘਾਂ ਵਾਲਾ ਬਾਣਾ ਪਹਿਨਦਾ ਨਿਹੰਗ। ਨਿਹੰਗ ਦਾ ਅਰਥ ਅਸਲ ਵਿੱਚ ਇਹ ਹੈ, ਨਿ ਪਲੱਸ ਹੰਗ। ਹੰਗ ਦਾ ਅਰਥ ਹੁੰਦਾ ਹੰਗਤਾ, ਨਿ ਦਾ ਅਰਥ ਹੁੰਦਾ ਨਿਰਾ, ਹੰਗਤਾ ਤੋਂ ਰਹਿਤ, ਹੰਕਾਰ ਨਾ ਹੋਵੇ ਅੰਦਰ, ਲੇਸ਼ ਮਾਤਰ ਮੈਂ ਮੇਰੀ ਨਹੀਂ, ਜਿਹਦੇ ਅੰਦਰੋਂ ਹੰਗਤਾ ਮੁੱਕ ਗਈ ਉਹ ਨਿਹੰਗ ਹੈ। ਅੰਦਰ ਹੰਗਤਾ ਕੋਈ ਨਹੀਂ, ਗਰੀਬੀ ਦੇ ਨਾਲ ਅੰਦਰ ਨਿਮਰਤਾ ਦੇ ਨਾਲ ਸਹਿਜ ਨਾਲ ਭਰਿਆ ਹੋਇਆ ਤੇ ਉਹ ਨਿਹੰਗ ਹੈ। ਹੋਵੇ ਐਡਾ ਉੱਚਾ ਲੰਮਾ ਬਾਣਾ ਨੀਲਾ ਪਹਿਨਿਆ ਹੋਵੇ, ਪਰ ਅੰਦਰ ਹੰਗਤਾ ਹੈ, ਤਾਂ ਦੁਨੀਆਦਾਰੀ ਤੇ ਨਿਹੰਗ ਨਹੀਂ ਆਖਾਂਗੇ, ਬਾਹਰ ਮੁਖੀ ਨਿਹੰਗ ਹੈ, ਹਿਰਦੇ ਦਾ ਨਿਹੰਗ ਨਹੀਂ। ਉਹ ਸੱਚ ਦਾ ਨਿਹੰਗ ਸਿੰਘ ਹੈ। ਭਾਈ ਤਾਰੂ ਸਿੰਘ ਜੀ ਨਿਹੰਗ ਤਾਰੂ ਸਿੰਘ ਭਾਈ। ਆਖਿਆ ਭਾਈ ਤਾਰੂ ਸਿੰਘ ਜੀ ਨਿਹੰਗ ਸਿੰਘ ਹੈ। ਥੋੜ੍ਹੀ ਜਿਹੀ ਉਹਦੀ ਖੇਤੀ ਹੈ, ਚਾਰ ਦਾਣੇ ਆਉਂਦੇ ਨੇ ਤੇ ਪਰਿਵਾਰ ਦਾ ਗੁਜ਼ਾਰਾ ਚੱਲਦਾ। ਤਾਂ ਧਿਆਨ ਦਿਓ, ਭਾਈ ਤਾਰੂ ਸਿੰਘ ਦੇ ਘਰ ਵਿੱਚ ਅੰਮ੍ਰਿਤ ਵੇਲਾ ਤਿੰਨੇ, ਇੱਕ ਮਾਂ, ਇੱਕ ਤਾਰੋ ਭੈਣ ਤੇ ਇੱਕ ਭਾਈ ਤਾਰੂ ਸਿੰਘ, ਤਿੰਨੇ ਉੱਠ ਕੇ ਅੰਮ੍ਰਿਤ ਵੇਲਾ ਕਰਦੇ। ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਜਾਪ ਤੇ ਸਰੰਦਾ ਲੈ ਕੇ ਭਾਈ ਤਾਰੂ ਸਿੰਘ ਮਾਂ ਦੇ ਨਾਲ ਬਹਿ ਕੇ ਚੌਂਕੜਾ ਲਾ ਕੇ ਤੇ ਘਰ ਵਿੱਚ ਆਸਾ ਦੀ ਵਾਰ ਦਾ ਅੰਮ੍ਰਿਤ ਵੇਲੇ ਕੀਰਤਨ ਕਰਦੇ। ਇਹ ਖੋਪੜ ਲੁਹਾਉਣੇ ਏਡੇ ਸੌਖੇ ਨਹੀਂ ਸਾਧ ਸੰਗਤ। ਅੰਦਰ ਰੱਬ ਦੇ ਨਾਮ ਦੀ ਕੜੀ ਵੀ ਹੈ। ਬੜੇ ਪ੍ਰੇਮ ਵਿੱਚ, ਰਸ ਵਿੱਚ ਉਹਨਾਂ ਨੂੰ ਅੰਮ੍ਰਿਤ ਵੇਲੇ ਤੋਂ 2:30-3 ਵਜੇ ਤੋਂ ਜੁੜਿਆ ਹੈ, ਚਿੱਟਾ ਦਿਨ ਚੜ੍ਹ ਜਾਂਦਾ ਤਿੰਨਾਂ ਨੂੰ।
ਤੇ ਭਾਈ ਤਾਰੂ ਸਿੰਘ ਵੀ ਵੰਡ ਕੇ ਛਕਣ ਵਾਲਾ ਹੈ, ਗਰੀਬਾਂ ਦਾ ਮਸੀਹਾ ਸੀ। ਪਿੰਡ ਵਿੱਚ, ਨਗਰ ਵਿੱਚ ਮੁਸਲਮਾਨ, ਹਿੰਦੂ, ਸਿੱਖ ਸਭ ਰਹਿੰਦੇ ਨੇ ਤੇ ਸਾਰਿਆਂ ਵਿੱਚ ਭਾਈ ਤਾਰੂ ਸਿੰਘ ਦਾ ਰਸੂਖ ਹੈ। ਛੋਟੀ ਜਿਹੀ ਖੇਤੀ ਕਰਦਾ ਹੈ, ਸਭ ਦੇ ਨਾਲ ਪਿਆਰ ਦਾ ਵੰਡਣ ਵਰਤਨ ਹੈ। ਇੱਕ ਦਿਨ ਕਹਿੰਦਾ, ਮਾਂ, ਮੇਰੇ ਮਨ ਵਿੱਚ ਖਿਆਲ ਆਇਆ ਕਿ ਜਿਹੜੇ ਜੰਗਲੀ ਸਿੰਘ ਰਹਿੰਦੇ ਨੇ, ਸਾਡੇ ਵਾਸਤੇ ਦਿਨ ਰਾਤ ਇੱਕ ਕਰ ਰਹੇ ਨੇ, ਮਾਂ, ਉਹਨਾਂ ਦੀ ਸੇਵਾ ਕਰਨੀ ਚਾਹੀਦੀ, ਉਹਨਾਂ ਦੀ ਸੇਵਾ ਕਰੀਏ, ਹਿਫਾਜ਼ਤ ਕਰੀਏ। ਮਾਂ ਕਹਿੰਦੀ, ਕਿਸ ਤਰ੍ਹਾਂ ਬੇਟਾ? ਮਾਂ ਪ੍ਰੇਮ ਕੌਰ ਨੇ ਆਖਿਆ, ਤਾਰੂ ਸਿੰਘਾ, ਕਿਵੇਂ ਸੇਵਾ ਕਰੀਏ? ਤੇ ਭਾਈ ਤਾਰੂ ਸਿੰਘ ਕਹਿੰਦੇ, ਮਾਂ, ਉਹਨਾਂ ਵਾਸਤੇ ਲੰਗਰ ਪਾਣੀ, ਭੋਜਨ ਪਾਣੀ ਤਿਆਰ ਕਰਕੇ ਲੈ ਕੇ ਜਾਇਆ ਕਰੀਂ। ਮਾਂ ਧਰਮੀ ਹੈ। ਮਾਂ ਨੇ ਆਖਿਆ, ਤਾਰੂ ਸਿੰਘਾ, ਜੇ ਮਨ ਵਿੱਚ ਖਿਆਲ ਆਇਆ ਤੇ ਵਲਵਲਾ ਚਲਾ ਨਾ ਜਾਏ। ਮੇਰਾ ਬੇਟਾ ਅੱਜ ਹੀ ਜਿੰਨਾ ਕੁ ਮੱਟੀ ਚ ਆਟਾ ਸੀ ਉਹ ਗੁੰਨ੍ਹਿਆ, ਤੌਣੀ ਰੱਖੀ ਨਿੱਕੀ ਜਿਹੀ ਤੇ ਦਾਲ ਬਣਾਈ, ਪ੍ਰਸ਼ਾਦੇ ਬਣਾ ਕੇ ਦਿੱਤੇ ਤੇ ਰਾਤ ਨੂੰ ਭੈਣ ਤਾਰੋ ਦੇ ਨਾਲ ਸਿਰ ਦੇ ਉੱਤੇ ਰੱਖਿਆ ਹੋਇਆ ਛਾਪਾ ਤੇ ਭਾਈ ਤਾਰੂ ਸਿੰਘ ਜੰਗਲੀ ਗਿਆ ਤੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਇਆ। ਬਜ਼ੁਰਗ ਸਿੱਖ ਆਖਣ, ਭਾਈ ਤਾਰੂ ਸਿੰਘਾ, ਏਡੀ ਵੱਡੀ ਸੇਵਾ ਨਿਭਾ ਰਿਹਾ, ਤੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇਗੀ। ਇਹ ਅਸੀਸਾਂ ਦੇ। ਛੋਟੀ ਜਿਹੀ ਤੌਣੀ ਤੋਂ ਗੱਲ ਚੱਲੀ ਸੀ, ਰੋਜ਼ ਦੀ ਰੋਜ਼ ਲੰਗਰ ਲਿਜਾਣਾ, ਤੇ ਇੱਕ ਦਿਨ ਭਾਈ ਤਾਰੂ ਸਿੰਘ ਦੇ ਘਰ ਦੇਗਚੇ ਪੱਕਣ ਲੱਗ ਪਏ। ਟੋਕਰਿਆਂ ਦੇ ਨਾਲ ਲੰਗਰ ਪੱਕਦਾ, ਸੰਗਤਾਂ ਇਕੱਠੀਆਂ ਹੋਣ ਲੱਗ ਗਈਆਂ। ਇੱਧਰ ਗੱਲ ਲਾਹੌਰ ਦਰਬਾਰ 'ਚ ਜ਼ਕਰੀਆ ਖਾਨ ਦੇ ਇੱਕ ਦਿਨ ਗੱਲ ਤੋਰੀ ਵੀ ਹੁਣ ਤਾਂ ਸਿੰਘ ਜੰਗਲੀ ਤਾਂ ਚਲੇ ਗਏ ਨੇ, ਮਰ ਮੁੱਕ ਗਏ ਹੋਣਗੇ, ਜਿਹੜੇ ਰਹਿ ਗਏ ਭੁੱਖ ਨਾਲ ਮਰ ਜਾਣਗੇ। ਉੱਥੇ ਗੁਰੂ ਘਰ ਦਾ ਇੱਕ ਮੁਖਬਰ ਬੈਠਾ ਸੀ, ਹਰਭਗਤ ਨਿਰੰਜਨੀਆ। ਇਹ ਬਾਬੇ ਹੰਦਾਲ ਦੀ ਕੁਲ ਵਿੱਚੋਂ ਸੀ, ਜਿਨ੍ਹਾਂ ਨੂੰ ਗੁਰੂ ਰਾਮਦਾਸ ਮਹਾਰਾਜ ਨੇ ਨਵਾਜ਼ਿਆ ਸੀ। ਗੁਰੂ ਅਮਰਦਾਸ ਮਹਾਰਾਜ ਦੇ ਘਰੋਂ ਜਿਹੜੇ ਗੁਰੂ ਆਏ ਹੋਏ ਸੀ। ਪਰ ਇਹ ਕਿਰਦਾਰ ਤੋਂ ਡਿੱਗ ਪਿਆ। ਇਹ ਹਰਭਗਤ ਹਰੀ ਦਾ ਭਗਤ ਨਹੀਂ ਸੀ, ਇਹ ਸਮੇਂ ਦੀ ਸਰਕਾਰ ਦਾ ਭਗਤ ਸੀ। ਹਰਭਗਤ ਨਿਰੰਜਨੀਏ ਨੇ ਆਖਿਆ, ਖਾਨ ਬਹਾਦਰ ਜ਼ਕਰੀਆ ਖਾਨ, ਤੁਸੀਂ ਕਹਿੰਦੇ ਹੋ ਹੁਣ ਜਿਹੜੇ ਸਿੰਘ ਰਹਿ ਗਏ ਨੇ ਭੁੱਖ ਨਾਲ ਜੰਗਲੀ ਮਰ ਜਾਣਗੇ, ਨਾ, ਕਦੇ ਨਹੀਂ ਮਰਨਾ ਜਿੰਨਾ ਚਿਰ ਭਾਈ ਤਾਰੂ ਸਿੰਘ ਵਰਗੇ ਸਿੱਖ ਹੈਗੇ। ਉਹਨਾਂ ਕਿਹਾ ਕਿ ਜ਼ਕਰੀਆ ਖਾਨ ਨੇ ਪੁੱਛਿਆ, ਗੱਲ ਕੀ? ਕਿ ਹਰਭਗਤ ਨਿਰੰਜਨੀਆ ਕਹਿੰਦਾ ਹੈ, ਭਾਈ ਤਾਰੂ ਸਿੰਘ ਦੇ ਘਰ ਵੱਡਾ ਲੰਗਰ ਪੱਕਦਾ, ਪੂਹਲੇ ਨਗਰ ਤੋਂ ਵੱਡੀ ਤਾਦਾਦ ਵਿੱਚ ਸੰਗਤਾਂ ਜੰਗਲੀ ਜਿਹੜੇ ਸਿੱਖ ਰਹਿੰਦੇ ਨੇ, ਉਹਨਾਂ ਦੀ ਸੇਵਾ ਕਰਦੇ। ਤਾਰੂ ਸਿੰਘ ਨੂੰ ਪਕੜਨ ਦਾ ਹੁਕਮ ਦਿੱਤਾ ਹੈ। ਛੋਟੀ ਗੱਲ ਕਰਾਂ, ਸਮਾਂ ਥੋੜ੍ਹਾ ਹੈ। ਭਾਈ ਤਾਰੂ ਸਿੰਘ ਨੂੰ ਪਕੜਿਆ ਗਿਆ ਤੇ ਉੱਥੇ ਹਰਭਗਤ ਨਿਰੰਜਨੀਏ ਨੇ ਆਖਿਆ ਵੀ ਆਪ ਸਹੇਗੋ ਨੰਗ ਅਰ ਭੁੱਖ, ਦੇਖ ਨਾ ਸਕੈ ਸਿੰਘਣ ਦੁੱਖ। ਸਰਦਾਰ ਰਤਨ ਸਿੰਘ ਭੰਗੂ ਹੋਰਾਂ ਨੇ ਪੰਥ ਪ੍ਰਕਾਸ਼ ਗ੍ਰੰਥ ਵਿੱਚ ਹੂਬਹੂ ਇਹ ਲਿਖਿਆ ਵੀ ਉਹ ਮੁਖਬਰ ਕਹਿੰਦਾ, ਹਰਭਗਤ ਨਿਰੰਜਨੀਆ ਕਹਿੰਦਾ ਵੀ ਆਪ ਤੇ ਨੰਗ ਭੁੱਖ ਸਹਿ ਲੈਂਦੇ ਨੇ, ਸਿੰਘਾਂ ਦੇ ਦੁੱਖ ਵੇਖਦੇ ਜਰਦੇ ਨਹੀਂ। ਆਪ ਗੁਜ਼ਾਰੈ ਅਗਨੀ ਨਾਲ। ਸਿਆਲ ਹੁੰਦਾ ਤੇ ਵੱਡੇ ਵੱਡੇ ਮੁੱਢ ਬਾਲ ਕੇ, ਅੱਗ ਸੇਕ ਕੇ ਆਪਣਾ ਗੁਜ਼ਾਰਾ ਕਰ ਲੈਂਦੇ ਨੇ, ਪਰ ਸਿੰਘਾਂ ਵਾਸਤੇ ਮੋਟੇ ਬਸਤਰ ਦੇ ਕੱਪੜੇ ਭੇਜਦੇ। ਸਿੰਘਣ ਪੁਸ਼ਾਕ ਘੱਲੇ ਸਵਾਲ, ਸਵਾ ਕੇ ਪੁਸ਼ਾਕਾਂ ਭੇਜਦੇ। ਉਹ ਕਹਿੰਦਾ ਇੱਥੇ ਬਸ ਨਹੀਂ, ਖਾਨ ਬਹਾਦਰ ਜ਼ਕਰੀਆ ਖਾਂ, ਵਾਣ ਵੱਟ ਅਰ ਕਰੇ ਮਜ਼ਦੂਰੀ, ਸਿੰਘਣ ਧਨ ਘੱਲੈ ਜ਼ਰੂਰੀ। ਵਾਣ ਵੱਟ ਵੱਟ ਕੇ ਉਹਨਾਂ ਦੇ ਹੱਥ ਕੱਛੇ ਪਏ ਨੇ ਤੇ ਜਿਹੜਾ ਕੋਈ ਮਾਇਆ ਇਕੱਠੀ ਹੁੰਦੀ ਹੈ ਨਾ ਸਿੰਘਾਂ ਦੇ ਕੋਲ, ਇਹ ਪੂਹਲੇ ਦੇ ਆਦਿਕ ਨਗਰ ਦੇ ਭਾਈ ਤਾਰੂ ਸਿੰਘ ਦੀ ਜਾਗ ਲਾਈ ਤੇ ਉਹ ਸਿੱਖ ਉਹ ਜਿਹੜਾ ਧੰਨ ਨੇ ਸਿੰਘਾਂ ਨੂੰ ਘੱਲਦੇ ਨੇ ਜੰਗਲਾਂ ਦੇ ਵਿੱਚ। ਇਹ ਦੋਸ਼ ਲਾਇਆ ਗਿਆ, ਭਾਈ ਤਾਰੂ ਸਿੰਘ ਨੂੰ ਪਕੜਿਆ। ਛੋਟੀ ਗੱਲ ਕਰਾਂ, ਲਾਹੌਰ ਲਿਆਂਦਾ ਗਿਆ। ਜ਼ਕਰੀਆ ਖਾਂ ਕਹਿੰਦਾ ਵੀ ਤੁਸੀਂ ਸਿੰਘਾਂ ਦੀ ਸੇਵਾ ਕਰਦੇ ਹੋ। ਉਹਨਾਂ ਆਖਿਆ, ਬਿਲਕੁਲ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਨੇ, ਉਹ ਕੌਮ ਦੀ ਆਜ਼ਾਦੀ ਵਾਸਤੇ ਲੜ ਰਹੇ ਨੇ, ਉਹ ਸਾਡੇ ਭਰਾ ਨੇ, ਮੈਂ ਉਹਨਾਂ ਦੀ ਸੇਵਾ ਕਰਦਾ, ਮੁਨਕਰ ਨਹੀਂ। ਉਹਨੇ ਆਖਿਆ, ਤਾਰੂ ਸਿੰਘਾ, ਜਾਂ ਤਾਂ ਸਿੱਖੀ ਤਿਆਗ ਦੇ, ਜਾਂ ਫਿਰ ਬਹੁਤ ਬੁਰੀ ਮੌਤ ਮਾਰਿਆ ਜਾਏਗਾ, ਸ਼ਹੀਦ ਕਰ ਦਿੱਤਾ ਜਾਏਗਾ। ਉਹਨਾਂ ਆਖਿਆ, ਸ਼ਹਾਦਤ ਪ੍ਰਵਾਨ ਨਹੀਂ, ਸਿੱਖੀ ਛੱਡਣੀ ਕਦਾਚਿਤ ਨਹੀਂ ਹੋ ਸਕਦਾ। ਇਹ ਸਿੱਖੀ ਕੇਸਾਂ ਸੁਆਸਾਂ ਨਾਲ ਨਿਭੇਗੀ। ਉਹ ਕਹਿੰਦਾ, ਇਹ ਕੇਸ ਜਿਹੜਾ ਤੈਨੂੰ ਮੈਂ ਤੇਰੇ ਜੁੱਤੀ ਨਾਲ ਉਡਾ ਦਿਆਂਗਾ। ਜ਼ਕਰੀਆ ਕਹਿੰਦਾ, ਉਹਨੇ ਕਿਹਾ, ਤੂੰ ਕੀ ਜੁੱਤੀ ਨਾਲ ਉਡਾਉਣਾ, ਮੈਂ ਤੈਨੂੰ ਆਪਣੀ ਜੁੱਤੀ ਅੱਗੇ ਲਾ ਕੇ ਜਾਵਾਂਗਾ। ਭਾਈ ਤਾਰੂ ਸਿੰਘ ਦਾ ਕੇਸ ਕੱਟੋ। ਸਾਖੀਕਾਰਾਂ ਅਲੱਗ ਅਲੱਗ ਲਿਖਿਆ। ਕਈਆਂ ਨੇ ਕਿਹਾ ਵੀ ਭਾਈ ਤਾਰੂ ਸਿੰਘ ਦੀਆਂ ਅੱਖਾਂ ਵਿੱਚੋਂ ਐਸੇ ਸ਼ਰਾਰੇ ਉੱਠਦੇ ਸਨ ਕਿ ਨੌਵੇ ਨੇੜੇ ਹੋਏ ਤੇ ਕੇਸ ਨਾ ਕੱਟ ਸਕੇ। ਖੈਰ, ਦੁਸ਼ਮਣ ਅਣਹੋਣੀ ਕਰਦਾ ਹੈ। ਭਾਈ ਤਾਰੂ ਸਿੰਘ ਦਾ ਕੇਸਾਂ ਸਮੇਤ ਖੋਪਰ ਲਾਹ ਦਿੱਤਾ ਗਿਆ।
ਰੰਬੀ ਜਿਹੜੀ ਸੀ ਨਾ, ਸਰਦਾਰ ਰਤਨ ਸਿੰਘ ਭੰਗੂ ਕਹਿੰਦੇ ਇੱਥੇ ਰੱਖੀ ਜਲਾਦ ਨੇ, ਮਾਥੇ ਮੱਧਿਓ ਦਈ ਟਿਕਾਏ, ਇੱਥੇ ਠੋਕਰ ਮਾਰੀ ਤਾਂ ਖੋਪੜ ਟੁੱਟ ਗਿਆ। ਮੱਥੇ ਤੋਂ ਕੰਨੋਂ ਤਾਈਂ ਉਹ ਠਕੋਰਦੇ ਠਕੋਰਦੇ, ਜਿਵੇਂ ਆਪਾਂ ਕੋਈ ਚੀਜ਼ ਕੋਰ ਕੇ ਤੋੜਦੇ ਆ, ਠਕੋਰਦੇ ਠਕੋਰਦੇ ਖੋਪੜ ਦੇ ਕੰਨਾਂ ਤੱਕ ਲੈ ਗਏ। ਇਧਰੋਂ ਫਿਰ ਦੂਜੇ ਪਾਸੋਂ ਐ ਲੈ ਗਏ। ਮਾਥੇ ਤੋਂ ਕੰਨੋਂ ਤਾਈਂ ਗਿੱਚੀਓਂ ਲਈ ਪਟਾਏ। ਆ ਗਿੱਚੀ ਵਾਲਾ ਪਾਸਾ ਜਿਹੜਾ ਪਿਛਲੇ ਪਾਸੋਂ ਕੇਸਾਂ ਸਮੇਤ ਖੋਪਰ ਜਿਹੜਾ ਉਹ ਭਾਈ ਤਾਰੂ ਸਿੰਘ ਦਾ ਲਾਹ ਲਿਆ ਗਿਆ। 25 ਸਾਲਾਂ ਦਾ ਨੌਜਵਾਨ ਭਾਈ ਤਾਰੂ ਸਿੰਘ, ਬਸਤਰ ਗਲ ਦੇ ਉਤਾਰ ਦਿੱਤੇ ਸੀ। ਜਦੋਂ ਖੋਪੜ ਲੱਥਾ ਨਾ ਤੇ ਖੂਨ ਖੂਨ ਦੇ ਪਰਨਾਲੇ ਵਹਿ ਤੁਰੇ, ਪੂਰਾ ਸਰੀਰ ਜਿਹੜਾ ਖੂਨ ਦੇ ਨਾਲ ਲੱਥ-ਪੱਥ ਹੋ ਗਿਆ। ਇਸ ਤਰ੍ਹਾਂ ਜਿਵੇਂ ਕੋਈ ਲਹੂ ਦੀ ਗੰਗਾ ਵਿੱਚ ਟੁੱਬੀ ਮਾਰ ਕੇ ਆਇਆ ਹੋਵੇ। ਉਹ ਖੋਪੜ ਉਤਾਰਦੇ ਰਹੇ ਤੇ ਭਾਈ ਤਾਰੂ ਸਿੰਘ ਗੁਰੂ ਗੁਰੂ ਜਪਦੇ ਰਹੇ। ਉਹਨਾਂ ਦੇ ਸਰੀਰ ਨੂੰ ਕੁਝ ਕਹਿੰਦੇ ਖਾਈ 'ਚ ਸੁੱਟ ਦਿੱਤਾ, ਕੁਝ ਕਹਿੰਦੇ ਸਿੱਖਾਂ ਦੇ ਸਪੁਰਦ ਕਰ ਦਿੱਤਾ ਗਿਆ। ਭਾਈ ਤਾਰੂ ਸਿੰਘ ਦਾ ਖੋਪੜ ਲੱਥਾ ਤੇ ਇੱਧਰ ਜ਼ਕਰੀਆ ਖਾਨ ਨੂੰ ਬੰਨ੍ਹ ਪੈ ਗਿਆ। ਮੈਂ 2, 4, 5 ਮਿੰਟ ਵੱਧ ਲੈਣੇ, ਧਿਆਨ ਦਿਓ ਸਾਧ ਸੰਗਤ ਜੀ। ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਸਮਝ ਲੱਗੀ, ਨਜੂਮੀਆਂ ਆਖਿਆ ਤੁਸੀਂ ਏਡੇ ਤਤ ਬੇਤੇ ਸਿੱਖੀ ਵਿੱਚ ਪਰਪੱਕ ਭਾਈ ਤਾਰੂ ਸਿੰਘ ਦਾ ਖੋਪਰ ਉਤਾਰਿਆ ਹੈ, ਉਹਦੀ ਸਜ਼ਾ ਮਿਲੀ ਹੈ। ਭਾਈ ਸੁਬੇਗ ਸਿੰਘ ਰਸੂਖ ਰੱਖਣ ਵਾਲੇ ਸਨ, ਗੁਰੂ ਕੇ ਸਿੱਖ ਸਨ। ਉਹਨੂੰ ਆਖਿਆ ਜ਼ਕਰੀਆ ਖਾਨ ਨੇ, ਜਾ ਇੱਕ ਵਾਰੀ ਭਾਈ ਤਾਰੂ ਸਿੰਘ ਨੂੰ ਕਹਿ ਮੈਨੂੰ ਬਖਸ਼ ਲਓ। ਉਹਨੇ ਆਖਿਆ ਭਾਈ ਤਾਰੂ ਸਿੰਘਾ, ਜ਼ਕਰੀਆ ਖਾਨ ਖਿਮਾ ਮੰਗਦਾ, ਕਹਿੰਦਾ ਮੈਨੂੰ ਬਖਸ਼ ਲਓ। ਤੇ ਭਾਈ ਤਾਰੂ ਸਿੰਘ ਕਹਿੰਦਾ ਜਿੱਦਣ ਤੁਰ ਕੇ ਤਾਰੂ ਸਿੰਘ ਲਾਹੌਰ ਆਇਆ ਸੀ, ਉਦਣ ਤਾਰੂ ਸਿੰਘ ਦਾ ਜਿਸਮ ਸੀ। ਲਾਹੌਰ ਆਉਣ ਤੋਂ ਬਾਅਦ ਇਹ ਸਰੀਰ ਪੰਥ ਦਾ, ਇਹਦਾ ਫੈਸਲਾ ਤਾਰੂ ਸਿੰਘ ਨਹੀਂ, ਪੰਥ ਕਰੇਗਾ। ਜ਼ਕਰੀਆ ਖਾਨ ਨੂੰ ਆਖਿਆ ਵੀ ਉਹਦਾ ਕਹਿੰਦਾ ਪੰਥ ਫੈਸਲਾ ਕਰੇਗਾ। ਉਹਨੇ 5000 ਕੜਾਹ ਪ੍ਰਸ਼ਾਦ ਦੇਣ ਵਾਸਤੇ ਦਿੱਤਾ ਤੇ ਆਖਿਆ ਜਾਓ, ਜਾ ਕੇ ਪੰਥ ਨੂੰ ਅਕਾਲ ਤਖਤ ਸਾਹਿਬ ਤੇ ਬੇਨਤੀ ਕਰੋ ਕਿ ਮੈਂ ਕਿਸੇ ਤਰੀਕੇ ਨਾਲ ਬਚ ਜਾ। ਬਹੁਤ ਇਲਾਜ ਕੀਤੇ ਪਰ ਪਿਸ਼ਾਬ ਦਾ ਬੰਨ੍ਹ ਬਹੁਤ ਬੇਬਲ ਹੋਇਆ ਜ਼ਕਰੀਆ। ਪੰਥ ਦੇ ਕੋਲ ਰਸਾਈ ਕੀਤੀ। ਸਰਦਾਰ ਸੁਬੇਗ ਸਿੰਘ ਜੀ ਆਏ ਤੇ ਪੰਥ ਨੇ ਆਖਿਆ ਵੀ ਤਾਰੂ ਸਿੰਘ ਦਾ ਖੋਪੜ ਉਤਾਰਿਆ ਹੈ, ਜ਼ਕਰੀਏ ਨੇ ਬਚਣਾ ਤੇ ਕੋਈ ਨਹੀਂ, ਪਰ ਇੱਕ ਇਲਾਜ ਥੋੜਾ ਜਿਹਾ ਹੈ ਵੀ ਤਾਰੂ ਸਿੰਘ ਦੀ ਜੁੱਤੀ ਹੋਵੇ ਜ਼ਕਰੀਆ ਖਾਨ ਦੇ ਸਿਰ 'ਚ ਮਾਰੋ, ਉਹਨੂੰ ਥੋੜੀ ਰਾਹਤ ਪਏਗੀ ਪਰ ਬਚਣਾ ਇਹਨੇ ਕੋਈ ਨਹੀਂ।
ਉਹਨਾਂ ਆਖਿਆ ਜੀ ਚਲੋ ਜੀ, ਇਹ ਤਾਂ ਗੱਲ ਸੌਖੀ, ਛੇਤੀ ਛੇਤੀ ਪਹੁੰਚੇ। ਜ਼ਕਰੀਆ ਖਾਨ ਨੂੰ ਆਖਿਆ ਵੀ ਇਲਾਜ ਤਾਂ ਦੱਸਿਆ ਪੰਥ ਨੇ, ਕੌਮ ਨੇ, ਪਰ ਹੈ ਟੇਢਾ, ਹੁਣ ਕਹੀਏ ਕਿ ਨਾ ਕਹੀਏ? ਉਹ ਕਹਿੰਦਾ ਛੇਤੀ ਦੱਸੋ। ਕਹਿੰਦੇ ਭਾਈ ਤਾਰੂ ਸਿੰਘ ਦਾ ਪੌਲਾ ਹੋਵੇ, ਜੁੱਤੀ ਹੋਵੇ, ਕਹਿੰਦੇ ਨੇ ਜ਼ਕਰੀਆ ਦੇ ਸਿਰ 'ਚ ਮਾਰੋ ਤੇ ਪਿਸ਼ਾਬ ਦੇ ਬੰਨ੍ਹਣ ਦਾ ਫਰਕ ਪਏਗਾ। ਉਹ ਕਹਿੰਦਾ ਛੇਤੀ ਲਿਆਓ। ਉਹਨਾਂ ਨੂੰ ਡੁੱਬਦਾ ਕਿਹਾ ਨਹੀਂ ਕਰਦਾ, ਮਰਦਾ ਕਿਹਾ ਨਹੀਂ ਕਰਦਾ। ਸਾਧ ਸੰਗਤ ਜੀ, ਸੁੱਕਾ ਪੌਲਾ ਸੀ ਭਾਈ ਤਾਰੂ ਸਿੰਘ ਦਾ, ਧੌੜੀ ਦੀ ਜੁੱਤੀ ਕਹਿੰਦੇ ਹੁੰਦੇ ਸੀ ਉਸ ਵੇਲੇ, ਅੱਡੀ ਭਾਰੀ ਸੀ, ਜ਼ਕਰੀਆ ਖਾਨ ਦੀ ਟਿੰਡ ਸੀ। ਉਹਨੇ ਅਹਿਲਕਾਰ ਨੂੰ ਫੜਾਈ ਤੇ ਉਹ ਮਾਰਿਆ ਸਿਰ 'ਚ, ਥੋੜ੍ਹਾ ਜਿਹਾ ਬਾਥਰੂਮ ਚੱਲਾ, ਕਹਿੰਦਾ ਹੋਰ ਮਾਰ, ਹੋਰ ਮਾਰੋ। ਉਹ ਆਂਹਦੇ ਮਹਾਰਾਜ ਜਨਾਬ ਤੁਹਾਡੇ ਸਿਰ 'ਚ ਕਿਵੇਂ ਮਾਰੀਏ? ਕਹਿੰਦਾ ਛੇਤੀ ਮਾਰੋ, ਮੈਂ ਬੇਬਲ ਹੋ ਚੱਲਿਆ, ਮਰ ਚੱਲਿਆ। ਸਾਧ ਸੰਗਤ ਜੀ, ਉਹਨੇ ਆਖਿਆ ਮੇਰੀਆਂ ਬਾਹਾਂ ਪਿੱਛੇ ਬੰਨ੍ਹ ਦਿਓ, ਜਿੰਨਾ ਮਰਜ਼ੀ ਮੈਂ ਰੌਲਾ ਪਾਈ ਜਾ, ਤੁਸੀਂ ਨਹੀਂ ਹਟਣਾ। ਤੇ ਜਦੋਂ ਆਖਿਆ ਸੀ ਨਾ ਤਾਰੂ ਸਿੰਘ ਨੂੰ, ਤੇਰੇ ਮੈਂ ਕੇਸ ਜੁੱਤੀ ਨਾਲ ਉਡਾ ਦਿਆਂਗਾ, ਤੇ ਉਹਨੇ ਕਿਹਾ ਸੀ ਤੂੰ ਜੁੱਤੀ ਨਾਲ ਕੇਸ ਕੀ ਉਡਾਉਣੇ, ਮੈਂ ਤੈਨੂੰ ਆਪਣੀ ਜੁੱਤੀ ਅੱਗੇ ਲਾ ਕੇ ਉਤਾਰੂੰ। ਸਿੱਖ ਦਾ ਬਚਨ ਪੂਰਾ ਹੋਇਆ। ਖੋਪਰ ਲਹਿਣ ਤੋਂ ਬਾਅਦ 22 ਦਿਨ ਭਾਈ ਤਾਰੂ ਸਿੰਘ ਜਿੰਦਾ ਰਿਹਾ। ਉਹ ਜ਼ਕਰੀਆ ਖਾਨ ਦੇ ਸਿਰ ਵਿੱਚ ਜੁੱਤੀ ਵੱਜਦੀ ਰਹੀ। ਉਹਨੇ ਕਿਹਾ ਪਿੱਛੇ ਬਾਹਾਂ ਬੰਨ੍ਹ ਦਿਓ, ਇਸ ਤਰ੍ਹਾਂ ਬਾਹਾਂ ਬੰਨ੍ਹ ਦਿੱਤੀਆਂ ਤਖਤ ਦੇ ਨਾਲ। ਉਹ ਜੁੱਤੀਆਂ ਪੈ ਪੈ ਕੇ ਸਿਰ ਵਿੱਚ, ਉਹ ਜ਼ਕਰੀਆ ਖਾਨ ਮਰ ਗਿਆ। ਸਿੱਖ ਨੇ ਆ ਕੇ ਭਾਈ ਤਾਰੂ ਸਿੰਘ ਨੂੰ ਖਬਰ ਦਿੱਤੀ। ਇਹ ਧਰਮਸ਼ਾਲ ਵਿੱਚ ਟਿਕਾਇਆ ਹੋਇਆ ਸੀ, ਬੈਠੇ ਰਹੇ ਢਾਸਣਾ ਲਾ ਕੇ, 22 ਦਿਨ ਬਾਣੀ ਪੜ੍ਹਦੇ ਰਹੇ। 25 ਸਾਲਾਂ ਦਾ ਨੌਜਵਾਨ ਤਾਰੂ ਸਿੰਘ। ਭਾਈ ਤਾਰੂ ਸਿੰਘ ਜੀ, ਜ਼ਕਰੀਆ ਚੜ੍ਹਾਈ ਕਰ ਗਿਆ, ਮਰ ਗਿਆ, ਨਰਕ ਸਿਧਾਰ ਗਿਆ। ਤੇ ਭਾਈ ਤਾਰੂ ਸਿੰਘ ਕਹਿੰਦੇ ਨੇ ਹੁਣ ਤਿਆਰੀ ਕਰੋ, ਅਸੀਂ ਵੀ ਸੱਚਖੰਡ ਵਾਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਜਾਵਾਂਗੇ। ਸਰਦਾਰ ਰਤਨ ਸਿੰਘ ਭੰਗੂ ਕਹਿੰਦੇ ਨੇ ਦਰਬਾਰ ਸਾਹਿਬ ਤੋਂ ਸਰੋਵਰ ਦਾ ਪਾਵਨ ਜਲ ਮੰਗਵਾਇਆ ਗਿਆ, ਤਾਰੂ ਸਿੰਘ ਜੀ ਦਾ ਇਸ਼ਨਾਨ ਕਰਾਇਆ, ਜਪਜੀ ਸਾਹਿਬ ਪੜ੍ਹ ਕੇ ਅਰਦਾਸ ਕੀਤੀ। ਜਦੋਂ ਅਰਦਾਸ ਕੀਤੀ ਸਭ ਨੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਜਿਵੇਂ ਆਪਾਂ ਜਪਣੇ ਪੜ੍ਹਨੇ ਇੱਥੇ ਮੱਥਾ ਟੇਕਿਆ ਤੇ ਭਾਈ ਤਾਰੂ ਸਿੰਘ ਦਾ ਅੰਦਰ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਅੰਦਰ ਜਾ ਬਣ ਗਿਆ ਸੀ। ਅੱਜ ਦੇ ਦਿਨ ਉਹਨਾਂ ਦੀ ਸ਼ਹਾਦਤ ਹੋਈ ਹੈ, ਜੋ 22 ਦਿਨ ਪਹਿਲਾਂ ਉਹਨਾਂ ਦਾ ਖੋਪਰ ਉਤਰਿਆ ਸੀ। ਇਹ ਆ ਉਹਨਾਂ ਦੀ ਗਾਥਾ ਜਿਨ੍ਹਾਂ ਨੂੰ ਅਸੀਂ ਰੋਜ਼ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ।
ਦੇਗਾਂ ਵੀ ਉਬਾਲੇ ਗਏ, ਸੀ ਨਹੀਂ ਉਜਾੜੀ, ਧਰਮ ਹੇਤ ਸੀ ਦਿੱਤੇ, ਤਿੰਨਾਂ ਦੀ ਕਮਾਈ ਦਾ ਧਿਆਨ ਕਰਕੇ। ਬੋਲੋ ਜੀ
ਵਾਹਿਗੁਰੂ।
ਇਹ ਕਿਉਂ ਸੀ ਜੀ? ਕਿਉਂਕਿ ਹਜ਼ੂਰ ਅੱਜ ਕਹਿੰਦੇ ਨੇ ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਉਹਨਾਂ ਦਾ ਮਨ ਤੇ ਤਨ ਸੱਚੇ ਵਾਹਿਗੁਰੂ ਦੇ ਨਾਮ ਵਿੱਚ ਰੰਗਿਆ ਜਾਂਦਾ, ਇੱਕੋ ਨਾਮ ਆਧਾਰ ਬਣ ਜਾਂਦਾ। ਵਿਖਿਆ ਰੰਗ ਕੂੜਾਵਿਆ ਦਿਸਣ ਸਭੈ ਛਾਰ। ਜਿੰਨੇ ਮਾਇਆ ਦੇ ਰੰਗ ਨੇ ਇਹ ਉਹਨਾਂ ਨੂੰ ਕੂੜੇ ਦਿਸਣ ਲੱਗ ਪੈਂਦੇ ਨੇ। ਉਹ ਕਹਿੰਦੇ ਨੇ ਸੁਆਹ ਹੈ, ਵਿਖਿਆ ਤੇ ਮਾਇਆ ਦੇ ਰੰਗ ਵਿੱਚੋਂ ਨਹੀਂ ਪੈਂਦੇ, ਇਹ ਛਾਰ ਦਿਖਣ ਲੱਗ ਪੈਂਦੇ ਨੇ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਇਹ ਸਮਝ ਪੈ ਜਾਂਦੀ ਹੈ ਕਿ ਹਰੀ ਵਾਹਿਗੁਰੂ ਦੇ ਨਾਮ ਦੀ ਅੰਮ੍ਰਿਤ ਜਲ ਜਿਹੜੀ ਬੂੰਦ ਹੈ, ਵਾਹਿਗੁਰੂ ਦਾ ਨਾਮ ਉੱਤਮ ਹੈ। ਇਹ ਅੰਮ੍ਰਿਤ ਜਲ ਗੁਰੂ ਜਨ ਸਾਧੂ ਕੋਲ ਪੀਣਾ ਬਣਦਾ ਹੈ। ਵਰ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਅੱਜ ਦੇ ਕਥਨ ਚ ਆਖਿਆ ਹਜ਼ੂਰ ਕਹਿੰਦੇ ਨੇ ਵਰ ਤੇ ਤ੍ਰਿਣ ਜਿੰਨੇ ਸੰਸਾਰ ਦੇ ਵਿੱਚ ਜੋ ਵੀ ਦਿਖਦਾ ਹੈ, ਇਹ ਤਿਨਕੇ, ਇਹ ਪਹਾੜ, ਇਹ ਜੰਗਲ, ਇਹ ਕੰਦਰ ਸਭ ਪ੍ਰਭ ਸੰਗ ਮੌਲਿਆ, ਵਾਹਿਗੁਰੂ ਦਾ ਸੰਗ ਪਾ ਕੇ ਪੱਤਾ ਪੱਤਾ ਬੂਟਾ ਬੂਟਾ ਬੜਾ ਖਿੜਿਆ। ਇਹ ਪੰਛੀ ਚਹਿਚਹਾ ਚਹਿਚਾਉਂਦੇ ਸੋਹਣੇ ਲੱਗਦੇ ਨੇ। ਸਮਰੱਥ ਪੁਰਖ ਅਪਾਰ, ਜਿਹੜਾ ਵਾਹਿਗੁਰੂ ਸਭ ਸਮਰੱਥ ਹੈ, ਪੁਰਖ ਸਮਾਇਆ ਹੋਇਆ ਅਪਾਰ, ਜਿਹਦਾ ਪਾਰਲਾ ਪਾਸਾ ਦੇ ਵਿੱਚ ਕਿਰਪਾ ਸਦਕਾ ਹੁੰਦਾ ਹੈ। ਹਰ ਮਿਲਣਾ ਨੂੰ ਮਨ ਲੋਚਦਾ ਕਰਮ ਮਿਲਾਵਨ ਹਾਰ। ਹੇ ਵਾਹਿਗੁਰੂ ਜੀ, ਤੁਹਾਨੂੰ ਮਿਲਣ ਵਾਸਤੇ ਮਨ ਤਾਂਘਦਾ ਹੈ, ਲੋਚਦਾ ਹੈ। ਕਰਮ ਮਿਲਾਵਨ ਹਾਰ, ਤੁਹਾਡੀ ਬਖਸ਼ਿਸ਼ ਦੇ ਸਦਕਾ ਹੀ ਤੁਹਾਡੇ ਨਾਲ ਮੇਲ ਹੋਏਗਾ। ਲਾਸਟ ਦੀਆਂ ਪੰਕਤੀਆਂ, ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਹੇ ਸਖੀਏ ਭੈਣੇ, ਜਿਹਨੇ ਵਾਹਿਗੁਰੂ ਨੂੰ ਪਾ ਲਿਆ, ਮੈਂ ਉਹਦੇ ਤੋਂ ਬਲਿਹਾਰ ਜਾਂਦੀ, ਵਾਰਨੇ ਜਾਂਦੀ ਹਾਂ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ, ਨਾਨਕ ਹਰ ਜੀ ਮਇਆ ਕਰ ਸਬਦ ਸਵਾਰਨ ਹਾਰ। ਪਹਿਲੇ ਸਰੂਪ ਵਿੱਚ ਆ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਹਰ ਜੀ ਮਇਆ ਕਰੋ, ਹੇ ਹਰੀ ਵਾਹਿਗੁਰੂ ਜੀ ਕਿਰਪਾ ਕਰੋ, ਸ਼ਬਦ ਸਵਾਰਨ ਹਾਰ, ਆਪਣੇ ਸ਼ਬਦ ਵਿੱਚ ਜੋੜ ਕੇ ਤੁਸੀਂ ਸਵਾਰਨ ਵਾਲਿਓ ਕਿਰਪਾ ਕਰੋ, ਸਾਨੂੰ ਸਵਾਰ ਦਿਓ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਬਈ ਸਾਵਣ ਦਾ ਮਹੀਨਾ ਉਹਨਾਂ ਵਾਸਤੇ ਸੁਹਾਵਣਾ ਹੈ, ਚੰਗਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਹਾਰ ਪਿਆ ਹੈ। ਰਾਮ ਨਾਮ ਉਰ ਹਾਰ ਭਾਵ ਹੈ ਜਿਹੜੇ ਉੱਠਦੇ ਬੈਠਦੇ ਜਪਦੇ ਨੇ ਸਤਿਨਾਮ ਸ੍ਰੀ ਉਹਨਾਂ ਦੀ ਕਿਰਪਾ ਰਹਿਮਤ ਹੁੰਦੀ, ਬਖਸ਼ਿਸ਼ ਹੁੰਦੀ ਹੈ।
ਵਾਹਿਗੁਰੂ,
ਇਹ ਬਾਣੀ ਜਿਨ੍ਹਾਂ ਦੇ ਅੰਦਰ ਵਸ ਗਈ, ਉਹਨਾਂ ਦਾ ਜੀਵਨ ਕਾਲ ਅੱਜ ਦੇ 25 ਸਾਲਾਂ ਨੌਜਵਾਨ ਨੂੰ ਦੁਨੀਆ ਦੇ ਰੰਗ ਤਮਾਸ਼ੇ ਇਹਦੇ ਤੋਂ ਵਿਹਲ ਨਹੀਂ, ਤੇ ਭਾਈ ਤਾਰੂ ਸਿੰਘ ਜੀ ਕੌਮ ਵਾਸਤੇ, ਪੰਥ ਵਾਸਤੇ ਖੋਪਰ ਲੁਹਾ ਗਏ। ਜਦੋਂ ਅੱਜ ਦਾ ਨੌਜਵਾਨ ਦਾੜ੍ਹਾ ਕੱਟਿਆ ਹੁੰਦਾ, ਕੇਸ ਕੱਟੇ ਹੁੰਦੇ ਨੇ, ਤੇ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਜਲਾਦ ਨੇ ਹੱਥ 'ਚ ਫੜਿਆ ਤੇ ਉਹਨਾਂ ਦੀ ਫੋਟੋ ਦੇ ਸਾਹਮਣੇ ਜਾਂਦਾ ਹੋਏਗਾ। ਭਾਈ ਤਾਰੂ ਸਿੰਘ ਦੀ ਫੋਟੋ ਵੀ ਖੂਨ ਦੇ ਹੰਝੂ ਕੇਰਦੀ ਹੋਈ।
ਸਿੱਖਾ ਤੇਰੀ ਸਿੱਖੀ ਵਾਸਤੇ ਇਹ ਸ਼ਹਾਦਤ ਦਿੱਤੀ ਸੀ, ਖੋਪਰ ਲੁਹਾਇਆ ਸੀ, ਤੁਸਾਂ ਸਿੱਖੀ ਸਾਂਭ ਕੇ ਨਾ ਰੱਖੀ। ਲੋੜ ਹੈ ਉਸ ਲਾਸਾਨੀ ਸ਼ਹਾਦਤ ਨੂੰ ਚੇਤੇ ਕਰੀਏ, ਭਾਈ ਤਾਰੂ ਸਿੰਘ ਦੇ ਕਥਨਾਂ ਨੂੰ ਯਾਦ ਕਰਕੇ ਸਿੱਖੀ ਕੇਸਾਂ ਸੁਆਸਾਂ ਸੰਗ ਨਿਭੇ, ਅਸੀਂ ਕੇਸਾ ਦਾੜ੍ਹੀ ਧਾਰਨੀ ਹੋਈਏ, ਗੁਰੂ ਕੀ ਬਾਣੀ ਨਾਲ ਜੁੜੀਏ, ਖੰਡੇ ਬਾਟੇ ਦੀ ਪੌਲ ਲਓ ਸਾਧ ਸੰਗਤ, ਮਨੁੱਖਾ ਜਨਮ ਮਿਲਿਆ ਦੁਬਾਰਾ ਨਹੀਂ। ਸਤਿਗੁਰੂ ਰਹਿਮਤ ਕਰਨ। ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਵਾਲਾ ਪੰਨਾ ਵਿਚਾਰਦਿਆਂ ਬੇਅੰਤ ਬੇਅੰਤ ਭੁੱਲਾਂ ਗਲਤੀਆਂ ਹੋਈਆਂ, ਇੰਨੇ ਕੁ ਕਥਨ ਪ੍ਰਵਾਨ ਕਰਨੇ, ਸਾਧ ਸੰਗਤ ਜੀ ਬਖਸ਼ ਲੈਣਾ। ਬਹੁਤ ਬਹੁਤ ਧੰਨਵਾਦ ਪ੍ਰਬੰਧਕ ਸੱਜਣਾਂ ਦਾ, ਜਿਨ੍ਹਾਂ ਨੇ ਸਮਾਂ ਦੇ ਕੇ ਨਿਵਾਜਿਆ ਹੈ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਦਰਸ਼ਨ ਦਿੱਤੇ, ਬੜੇ ਪਿਆਰ ਸਹਿਤ ਤੁਸੀਂ ਸ਼ਰਵਣ ਕੀਤਾ ਹੈ। 5 ਤੋਂ 6 ਦਾ ਸਮਾਂ ਸੀ, ਥੋੜ੍ਹਾ ਜਿਹਾ ਪਿੱਛੇ ਰਸਤੇ ਵਿੱਚ ਕੋਈ ਦਰਖਤ ਡਿੱਗਾ ਹੋਇਆ ਸੀ, ਤਦ ਹੀ ਮੈਂ 5-7 ਮਿੰਟ ਲੇਟ ਹੋ ਗਿਆ। ਇਸ ਵਾਸਤੇ 2-4 ਮਿੰਟ ਤੁਹਾਡੀ ਵੱਧ ਲੈ ਲਏ, ਇਹਦੀ ਖਿਮਾ ਚਾਹਾਂਗੇ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ, ਪ੍ਰਬੰਧਕ ਸੱਜਣਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਨੌਵੇਂ ਪਾਤਸ਼ਾਹ ਸੱਚੀ ਸਰਕਾਰ ਦਾ, ਜਿਨ੍ਹਾਂ ਆਪ ਕਿਰਪਾ ਰਹਿਮਤ ਕਰਕੇ ਆਪਣੇ ਬਚਨਾਂ ਦੀ ਸਾਂਝ ਆਪ ਪਵਾਈ ਹੈ। ਇੱਥੇ ਹੀ ਸਮਾਪਤੀ ਹੈ। ਫਿਰ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ ਮੰਗਾਂਗੇ, ਫਤਿਹ ਨਾਲ ਸਾਂਝ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।